ਮਨੁੱਖ ਸਾਡੀ ਮਦਦ ਕਰੇ, ਸਾਡੀ ਸਹਾਇਤਾ ਕਰੇ, ਤੇ ਜਦੋਂ ਉਹ ਸਾਡੀ ਮਦਦ ਨਹੀਂ ਕਰ ਸਕਦੇ ਤੇ ਪਰਮੇਸ਼ਰ ਕਹਿੰਦਾ ਜਦੋਂ ਉਹ ਨਹੀਂ ਕਰ ਸਕਦੇ ਪਰ ਮੈਂ ਕਰ ਸਕਦਾ, ਮੈਂ ਮੇਰੇ ਚ ਆਂਦਾ ਪਾਵਰ ਹੈਗੀ ਆ। ਹਾਲੇਲੂਇਆ। ਆਂਦਾ ਮੈਂ ਕਰਨ ਦੀ ਸਾਮਰਥ ਰੱਖਦਾ ਹਾਂ, ਕਿਉਂਕਿ ਵਚਨ 'ਚ ਲਿਖਿਆ ਜਿਹੜੀਆਂ ਗੱਲਾਂ ਮਨੁੱਖਾਂ ਦੇ ਕੋਲੋਂ ਅਣਹੋਣੀਆਂ ਨੇ, ਹਾਲੇਲੂਇਆ, ਉਹ ਪਰਮੇਸ਼ਰ ਦੇ ਕੋਲੋਂ ਹੋ ਸਕਦੀਆਂ ਨੇ। ਪਰਮੇਸ਼ਰ ਸਭ ਕੁਝ ਕਰਨ ਦੀ ਸਾਮਰਥ ਰੱਖਦਾ। ਵਚਨ 'ਚ ਲਿਖਿਆ ਕਿ ਜਦ ਇਸਰਾਈਲੀ ਗੁਲਾਮੀ ਦੇ ਕਾਰਨ ਪਰਮੇਸ਼ਰ ਦੇ ਅੱਗੇ ਰੋਏ ਤਾਂ ਪਰਮੇਸ਼ਰ ਨੇ ਉਹਨਾਂ ਦੀ ਆਵਾਜ਼ ਨੂੰ ਸੁਣਿਆ। ਹਾਲੇਲੂਇਆ।
ਹਾਲੇਲੂਇਆ।
ਤਾਂ ਪਰਮੇਸ਼ਰ ਜਦ ਉਹਨਾਂ ਦੀ ਆਵਾਜ਼ ਨੂੰ ਸੁਣਿਆ, ਪਰਮੇਸ਼ਰ ਨੇ ਕਿਹਾ ਹੁਣ ਮੈਂ ਇਹਨਾਂ ਨੂੰ ਗੁਲਾਮੀ ਤੋਂ ਛੁਡਾਵਾਂਗਾ। ਹਾਲੇਲੂਇਆ।
ਹਾਲੇਲੂਇਆ।
ਤੇ ਵਚਨ 'ਚ ਲਿਖਿਆ ਕੋਈ ਵੀ ਮਨੁੱਖ ਉਹਨਾਂ ਨੂੰ ਬਚਾ ਨਹੀਂ ਸਕਿਆ, ਪਰ ਯਹੋਵਾ ਪਰਮੇਸ਼ਰ ਨੇ ਕੀ ਕੀਤਾ? ਆਪਣਾ ਦਾਸ ਭੇਜਿਆ ਔਰ ਆਪਣੇ ਦਾਸ ਦੇ ਦੁਆਰਾ ਵੱਡੇ ਵੱਡੇ ਕੰਮਾਂ ਨੂੰ ਕੀਤਾ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਸਭੋ ਕੁਝ ਕਰਨ ਦੀ ਸਾਮਰਥ ਰੱਖਦਾ। ਵਚਨ 'ਚ ਲਿਖਿਆ ਜਦ ਇਸਰਾਈਲੀ ਮਿਸਰ ਦੀ ਗੁਲਾਮੀ ਵਿੱਚੋਂ ਬਾਹਰ ਕੱਢੇ ਗਏ ਤਾਂ ਅੱਗੇ ਲਾਲ ਸਮੁੰਦਰ, ਪਿੱਛੇ ਫਿਰੌਨ ਤੇ ਉਹਦੀ ਸੈਨਾ। ਹਾਲੇਲੂਇਆ।
ਹਾਲੇਲੂਇਆ।
ਔਰ ਪਰਮੇਸ਼ਰ ਨੇ ਉਸ ਲਾਲ ਸਮੁੰਦਰ ਦੇ ਦੋ ਭਾਗ ਕਰ ਦਿੱਤੇ ਆਪਣੇ ਲੋਕਾਂ ਦੇ ਲਈ। ਉਹ ਲਾਲ ਸਮੁੰਦਰ ਦੇ ਦੋ ਭਾਗ ਕਰ ਦਿੱਤੇ ਕਿ ਮੇਰੇ ਲੋਕ ਸੁੱਕੀ ਜ਼ਮੀਨ ਦੇ ਵਿੱਚੋਂ ਦੀ ਪਾਰ ਲੰਘ ਜਾਣ। ਹਾਲੇਲੂਇਆ।
ਹਾਲੇਲੂਇਆ।
ਕੋਈ ਵੀ ਮਨੁੱਖ ਕੀ ਉਸ ਸਮੁੰਦਰ ਦੇ ਕਿਸੇ ਨਦੀ ਦੇ ਦੋ ਭਾਗ ਕਰ ਸਕਦਾ ਹੈ? ਹਾਲੇਲੂਇਆ। ਪਰ ਸਾਡਾ ਪਰਮੇਸ਼ਰ ਕਰਨ ਦੀ ਸਾਮਰਥ ਰੱਖਦਾ। ਹਾਲੇਲੂਇਆ। ਉਹਨੇ ਲਾਲ ਸਮੁੰਦਰ ਦੇ ਦੋ ਭਾਗ ਕੀਤੇ ਔਰ ਆਪਣੇ ਲੋਕਾਂ ਨੂੰ ਸੁੱਕੀ ਜ਼ਮੀਨ ਦੇ ਵਿੱਚੋਂ ਦੀ ਪਾਰ ਲੰਘਾ ਦਿੱਤਾ। ਤੇ ਜਦ ਮਿਸਰੀਆਂ ਨੇ ਫਿਰ ਉਹਨਾਂ ਦਾ ਪਿੱਛਾ ਕੀਤਾ ਔਰ ਉਸੇ ਲਾਲ ਸਮੁੰਦਰ ਦੇ ਵਿੱਚੋਂ ਦੀ ਲੰਘਣ ਦੀ ਕੋਸ਼ਿਸ਼ ਕੀਤੀ ਤਾਂ ਪਰਮੇਸ਼ਰ ਨੇ ਉਹ ਲਾਲ ਸਮੁੰਦਰ ਨੂੰ ਫਿਰ ਤੋਂ ਇੱਕ ਕਰ ਦਿੱਤਾ। ਹਾਲੇਲੂਇਆ।
ਹਾਲੇਲੂਇਆ।
ਉਹਨਾਂ ਮਿਸਰੀਆਂ ਨੂੰ ਉਸ ਲਾਲ ਸਮੁੰਦਰ ਦੇ ਵਿੱਚ ਡੋਬ ਕੇ ਮਾਰ ਦਿੱਤਾ। ਹਾਲੇਲੂਇਆ। ਉਹ ਐਸਾ ਪਰਮੇਸ਼ਰ ਆ, ਉਹ ਸਾਮਰਥੀ ਪਰਮੇਸ਼ਰ ਆ, ਜਿਹੜੇ ਕੰਮ ਮਨੁੱਖ ਨਹੀਂ ਕਰ ਸਕਦਾ ਉਹ ਸਾਡਾ ਯਹੋਵਾ ਪਰਮੇਸ਼ਰ ਕਰਨ ਦੀ ਸਾਮਰਥ ਰੱਖਦਾ ਹੈ। ਹਾਲੇਲੂਇਆ।
ਹਾਲੇਲੂਇਆ।
ਅੱਜ ਭਾਵੇਂ ਕਿਸੇ ਦੀ ਜ਼ਿੰਦਗੀ 'ਚ ਹਾਲਾਤ ਹੋਣ, ਪਰੇਸ਼ਾਨੀਆਂ ਹੋਣ, ਕੋਈ ਵਬਾ ਹੋਵੇ, ਕੋਈ ਬਿਮਾਰੀ ਹੋਵੇ, ਕੋਈ ਰੋਗ ਹੋਵੇ, ਕੋਈ ਨਸ਼ੇ ਵਾਲੀ ਆਤਮਾ ਹੋਵੇ ਜਿਹੜੀ ਨਹੀਂ ਜਾਣ ਡਈ, ਪਰ ਮੇਰਾ ਪਰਮੇਸ਼ਰ ਕਹਿੰਦਾ ਮੈਂ ਕਰਨ ਦੀ ਸਾਮਰਥ ਰੱਖਦਾ ਹਾਂ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਐਸਾ ਪਰਮੇਸ਼ਰ ਆ, ਨਾਮੁਮਕਿਨ ਨੂੰ ਵੀ ਮੁਮਕਿਨ ਕਰਨ ਦੀ ਸਾਮਰਥ ਰੱਖਦਾ ਹੈ। ਹਾਲੇਲੂਇਆ।
ਹਾਲੇਲੂਇਆ।
ਆਪਾਂ ਉਤਪਤੀ ਜਦ ਕਿਤਾਬ ਪੜ੍ਹਦੇ ਆ ਉਹਦੀ ਅਠਾਰਾਂ ਉਹਦੀ ਤੇਰਾਂ ਆਇਤ ਵਿੱਚੋਂ ਪੜਾਂਗੇ। ਉਤਪਤੀ ਕਿਤਾਬ ਅਠਾਰਾਂ ਦਾ ਕੋਈ ਗੱਲ ਯਹੋਵਾ ਲਈ ਔਖੀ? ਹਾਲੇਲੂਇਆ।
ਹਾਲੇਲੂਇਆ।
ਭਲਾ ਕੋਈ ਵੀ ਗੱਲ ਪਰਮੇਸ਼ਰ ਦੇ ਲਈ ਔਖੀ ਹੈ ਜੋ ਤੁਹਾਡੇ ਜੀਵਨਾਂ ਦੇ ਵਿੱਚ ਨਹੀਂ ਉਹ ਕਰ ਸਕਦਾ? ਤੁਹਾਨੂੰ ਲੱਗਦਾ ਸਾਡੀ ਜ਼ਿੰਦਗੀ ਦੇ ਵਿੱਚ ਆਹ ਕੰਮ ਨਹੀਂ ਹੋਣ ਡਿਆ, ਕਿਸੇ ਭੈਣ ਦੀ ਕੁੱਖ ਬੰਦ। ਹਾਲੇਲੂਇਆ।
ਹਾਲੇਲੂਇਆ।
ਸਾਨੂੰ ਲੱਗਦਾ ਪਤਾ ਨਹੀਂ ਪਰਮੇਸ਼ਰ ਸਾਡੀ ਪ੍ਰਾਰਥਨਾ ਨੂੰ ਸੁਣਦਾ ਕਿ ਨਹੀਂ ਸੁਣਦਾ, ਪਰ ਪਰਮੇਸ਼ਰ ਕਹਿੰਦਾ ਮੇਰੇ ਲਈ ਕੋਈ ਵੀ ਗੱਲ ਔਖੀ ਨਹੀਂ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਸਾਰਾ ਜਿਹੜਾ ਪਰਮੇਸ਼ਰ ਸਾਡਾ ਯਹੋਵਾ ਖੁਦਾ ਜੋ ਸਾਰਾ ਦੀ ਬੰਦ ਕੁੱਖ ਨੂੰ ਖੋਲ ਸਕਦਾ ਬੁਢਾਪੇ ਦੇ ਵਿੱਚ, ਕੋਈ ਮਨੁੱਖ ਕੰਮ ਕਰ ਸਕਦਾ ਹੈ? ਹਾਲੇਲੂਇਆ।
ਹਾਲੇਲੂਇਆ।
ਕੋਈ ਡਾਕਟਰ, ਕੋਈ ਵੈਦ, ਕੋਈ ਹਕੀਮ ਇਹ ਕੰਮ ਕਰ ਸਕਦਾ ਹੈ ਕਿ ਕੋਈ ਬਜ਼ੁਰਗ ਹੋਵੇ ਤਾਂ ਬਜ਼ੁਰਗੀ ਦੇ ਵਿੱਚ ਉਹ ਪੁੱਤਰ ਜਣੇ? ਪਰ ਪਰ ਵਚਨ 'ਚ ਲਿਖਿਆ ਪਰਮੇਸ਼ਰ ਨੇ ਉਹਨੂੰ ਫੇਰ ਨਵਾਂ ਬਲ ਦਿੱਤਾ। ਹਾਲੇਲੂਇਆ।
ਹਾਲੇਲੂਇਆ।
ਫੇਰ ਉਹਨੂੰ ਜਵਾਨੀ ਵਾਲਾ ਬਲ ਦੇ ਦਿੱਤਾ ਸਾਰਾ ਨੂੰ, ਤੇ ਉਹਨੇ ਕੀ ਕੀਤਾ? ਪੁੱਤਰ ਨੂੰ ਜਣਿਆ। ਹਾਲੇਲੂਇਆ।
ਹਾਲੇਲੂਇਆ।
ਐਸਾ ਪਰਮੇਸ਼ਰ ਆ, ਨਾਮੁਮਕਿਨ ਨੂੰ ਵੀ ਮੁਮਕਿਨ ਕਰਨ ਦੀ ਸਾਮਰਥ ਰੱਖਦਾ ਹੈ। ਵਚਨ 'ਚ ਲਿਖਿਆ, ਮਨੁੱਖਾਂ ਦੇ ਉੱਤੇ ਭਰੋਸਾ ਰੱਖਣ ਨਾਲੋਂ ਯਹੋਵਾ ਦੀ ਸ਼ਰਨ ਲੈਣਾ ਭਲਾ ਆ। ਹਾਲੇਲੂਇਆ।
ਹਾਲੇਲੂਇਆ।
ਮਨੁੱਖਾਂ ਦੇ ਉੱਤੇ ਭਰੋਸਾ ਰੱਖਣ ਨਾਲੋਂ, ਕਿਉਂਕਿ ਜਿਹੜੀਆਂ ਗੱਲਾਂ ਮਨੁੱਖਾਂ ਦੇ ਕੋਲੋਂ ਅਣਹੋਣੀਆਂ ਨੇ, ਉਹ ਪਰਮੇਸ਼ਰ ਦੇ ਕੋਲੋਂ ਹੁੰਦੀਆਂ ਨੇ। ਹਾਲੇਲੂਇਆ। ਪਰਮੇਸ਼ਰ ਕਰਨ ਦੀ ਸਾਮਰਥ ਰੱਖਦਾ ਆ, ਕਿਉਂਕਿ ਵਚਨ 'ਚ ਲਿਖਿਆ ਤੁਸੀਂ ਧਰਤੀ ਦੇ ਬੰਨਿਆਂ ਤੀਕ ਮੇਰੇ ਗਵਾਹ ਹੋ। ਹਾਲੇਲੂਇਆ। ਤੇ ਸਾਨੂੰ ਗਵਾਹੀ ਦੇਣੀ ਬਣਦੀ, ਆਪਾਂ ਜਿੱਥੇ ਵੀ ਜਾਈਏ ਪਰਮੇਸ਼ਰ ਦੀ ਮਹਿਮਾ ਕਰਨੀ ਆ। ਹਾਲੇਲੂਇਆ।
ਹਾਲੇਲੂਇਆ।
ਔਰ ਮੇਰਾ ਨਾਂ ਸੁਖਵੰਤ ਆ ਔਰ ਅੱਜ ਤੋਂ ਕੋਈ ਪੰਜ ਸੱਤ ਸਾਲ ਪਹਿਲਾਂ ਮੈਂ ਇੱਦਾਂ ਠੀਕ ਨਹੀਂ ਸੀ ਰਹਿੰਦੀ, ਤਾਂ ਅਸੀਂ ਵਹਿਮਾਂ ਭਰਮਾਂ ਵਿੱਚ ਨਹੀਂ ਪੈਂਦੇ। ਹਾਲੇਲੂਇਆ।
ਹਾਲੇਲੂਇਆ।
ਤੇ ਮੈਂ ਜਦੋਂ ਕਿਸੇ ਨੇ ਇੱਦਾਂ ਦੱਸ ਪਾਈ, ਮੇਰੀ ਸੱਸ ਨੂੰ ਕਹਿਣ ਲੱਗੇ ਇੱਦਾਂ ਜਾਂ ਨੂੰਹ ਤੁਹਾਡੀ ਠੀਕ ਨਹੀਂ ਰਹਿੰਦੀ, ਦਵਾਈ ਖਾ ਲੈਂਦੀ ਤੇ ਤੁਰੀ ਰਹਿੰਦੀ, ਤੇ ਇਸ ਤਰ੍ਹਾਂ ਕਰੋ ਤੇ ਕੋਈ ਸਿਆਣੇ ਨੂੰ ਵਿਖਾ ਲਓ, ਹੋ ਸਕਦਾ ਕਿਸੇ ਨੇ ਕੁਛ ਕੀਤਾ ਨਾ ਹੋਵੇ। ਤੇ ਜਦੋਂ ਇਹ ਸਿਆਣੇ ਦੇ ਕਿਤੇ ਜਾਂਦੇ ਨਹੀਂ, ਪਰ ਜਦੋਂ ਆਪਣੇ ਦੁੱਖ ਲਈ ਜਾਣਾ ਸ਼ੁਰੂ ਕੀਤਾ ਤੇ ਮੇਰੇ ਦੁੱਖ ਵੱਧ ਗਏ। ਹਾਲੇਲੂਇਆ।
ਹਾਲੇਲੂਇਆ।
ਕਦੀ ਐ ਸਿਆਣੇ ਕੋਲ ਜਾਓ, ਉਹਨੇ ਵੀ ਜਵਾਬ ਦੇ ਦੇਣਾ। ਛੇ ਮਹੀਨੇ ਗਏ, ਸਾਲ ਗਏ, ਉਹਨੇ ਵੀ ਜਵਾਬ ਦੇ ਦਿੱਤਾ। ਅੱਠ ਦਸ ਸਾਲ ਆਪਾਂ ਇੱਦਾਂ ਧੱਕੇ ਖਾਧੇ। ਕੋਈ ਵੀ ਜਗ੍ਹਾ ਐਸੀ ਨਹੀਂ ਜਿੱਥੇ ਆਪਾਂ ਨਹੀਂ ਗਏ। ਹਰ ਜਗ੍ਹਾ ਤੇ ਜਾ ਕੇ ਨੱਕ ਰਗੜੇ, ਹਰ ਜਗ੍ਹਾ ਤੇ ਜਿੱਦਾਂ ਕਿਸੇ ਨੇ ਕਿਹਾ ਕੜਾਹੀਆਂ ਦੇਣੀਆਂ, ਦੇਗਾਂ ਦੇਣੀਆਂ, ਜਿੱਦਾਂ ਕਿਸੇ ਨੇ ਕਿਹਾ ਆਪਾਂ ਉੱਦਾਂ ਹੀ ਕਰਦੇ ਰਹੇ। ਹਾਲੇਲੂਇਆ।
ਹਾਲੇਲੂਇਆ।
ਆਖਰ ਵਿੱਚ ਇੱਕ ਦਿਨ ਐਸਾ ਆ ਗਿਆ ਕਿ ਮੇਰੀ ਬਹੁਤ ਜ਼ਿਆਦਾ ਮੰਦੀ ਹਾਲਤ ਸੀ, ਤੇ ਉਦੋਂ ਮੈਨੂੰ ਲੱਗਦਾ ਸੀ ਕਿ ਪਤਾ ਨਹੀਂ ਮੈਂ ਆਖਰ ਨਹੀਂ ਅੱਜ ਅੱਜ ਨਹੀਂ ਗਾ ਮੈਂ ਬਚਣਾ, ਅੱਜ ਮੇਰੀ ਜ਼ਿੰਦਗੀ ਦਾ ਆਖਰੀ ਦਿਨ ਆ। ਤਾਂ ਮੇਰੇ ਚਰਚ ਜਾਣ ਤੋਂ ਪਹਿਲਾਂ ਮੇਰੇ ਮੰਮੀ ਦੋ ਮਹੀਨੇ ਮੇਰੇ ਤੋਂ ਪਹਿਲਾਂ ਚਰਚ ਵਿੱਚ ਗਏ ਤੇ ਖੁਦਾ ਨੇ ਉਹਨਾਂ ਦੇ ਜੀਵਨ ਦੇ ਵਿੱਚ ਬੜੇ ਵੱਡੇ ਕੰਮ ਕੀਤੇ। ਉਹ ਸੋਟੀ ਨਾਲ ਫੜ ਕੇ ਚੱਲਦੇ ਹੁੰਦੇ ਸੀ। ਫਸਟ ਟਾਈਮ ਪਹਿਲੀ ਵਾਰੀ ਪਰਮੇਸ਼ਰ ਦੇ ਆਤਮਾ ਨੇ ਉਹਨੂੰ ਛੂਹਿਆ ਤੇ ਬਿਲਕੁਲ ਵਧੀਆ ਕਰ ਦਿੱਤਾ, ਚੰਗਾ ਕਰ ਦਿੱਤਾ, ਆਜ਼ਾਦ ਕੀਤਾ। ਹਾਲੇਲੂਇਆ।
ਹਾਲੇਲੂਇਆ।
ਔਰ ਫਿਰ ਮੇਰੀ ਮੰਮੀ ਕਹਿਣ ਲੱਗੇ ਕਿ ਤੁਸੀਂ ਇਸ ਤਰ੍ਹਾਂ ਕਰੋ ਕਿ ਤੁਸੀਂ ਚਰਚ ਵਿੱਚ ਜਾਓ। ਤੇ ਮੇਰੇ ਪਰਿਵਾਰ ਦੇ ਨਹੀਂ ਮੰਨਦੇ, ਕਹਿੰਦੇ ਕਿ ਅਸੀਂ ਚਰਚ ਵਿੱਚ ਨਹੀਂ ਜਾਣਾ। ਹਾਲੇਲੂਇਆ।
ਹਾਲੇਲੂਇਆ।
ਅੱਜ ਵੀ ਲੋਕਾਂ ਦਾ ਇਹੀ ਮਸਲਾ ਹੈ। ਹਾਲੇਲੂਇਆ। ਘਰ ਵਿੱਚ ਦੁੱਖਾਂ 'ਚ, ਬਿਮਾਰੀਆਂ 'ਚ ਬੈਠੇ ਰਹਿਣਗੇ, ਪਰ ਕਹਿਣਗੇ ਅਸੀਂ ਚਰਚ ਨਹੀਂ ਜਾਣਾ, ਚਰਚ ਜਾਵਾਂਗੇ ਤਾਂ ਆਪਾਂ ਕੀ ਬਣ ਜਾਂਗੇ?
ਚੰਗੇ।
ਨਹੀਂ ਜੀ, ਸਹੀ ਬਣ ਜਾਂਗੇ। ਹਾਲੇਲੂਇਆ। ਚਰਚ ਵਿੱਚ ਜਾਵਾਂਗੇ ਤਾਂ ਆਪਾਂ ਕੀ ਬਣ ਜਾਂਗੇ? ਸਹੀ ਬਣ ਜਾਂਗੇ। ਹਾਲੇਲੂਇਆ। ਪਰ ਇਹਨਾਂ ਨਹੀਂ ਪਤਾ ਕਿ ਆਪਾਂ ਸਹੀ ਹੋ ਜਾਂਗੇ। ਹਾਲੇਲੂਇਆ।
ਤੇ ਜਿਵੇਂ ਮੈਂ ਚਰਚ ਵਿੱਚ ਜਾਣਾ ਸ਼ੁਰੂ ਕੀਤਾ, ਫਸਟ ਟਾਈਮ ਚਲੋ ਆਪਾਂ ਗਏ, ਤਾਂ ਮੇਰੇ ਦੁੱਖ ਜਿਹੜੇ ਬਹੁਤ ਜ਼ਿਆਦਾ ਵੱਧ ਗਏ ਚਰਚ ਵਿੱਚ ਜਾਣ ਦੇ ਨਾਲ। ਕਈ ਤਾਂ ਅੱਜ ਤਾਂ ਰੋਗੀ ਆਉਂਦੇ, ਇੱਕ ਵਾਰ ਉਹਨਾਂ ਤੇ ਪ੍ਰੇਅਰ ਹੁੰਦੀ, ਦੋ ਵਾਰ ਹੁੰਦੀ ਤਾਂ ਉਹ ਹੀਲ ਹੋ ਜਾਂਦੇ, ਪਰਮੇਸ਼ਰ ਉਹਨਾਂ ਨੂੰ ਚੰਗਿਆ ਕਰਦਾ, ਪਰ ਮੇਰੇ ਦੁੱਖ ਜਿਹੜੇ ਵੱਧ ਗਏ ਔਰ ਇੰਨੇ ਜ਼ਿਆਦਾ ਦੁੱਖ ਵੱਧ ਗਏ ਕਿ ਮੈਂ ਰੋਂਦੀ ਨਹੀਂ ਕਿ ਮੈਂ ਨਹੀਂ ਕਹਿੰਦੀ ਨਹੀਂ ਪਰਮੇਸ਼ਰ, ਮੈਂ ਸਾਰੀਆਂ ਜਗ੍ਹਾ ਤੇ ਧੱਕੇ ਖਾ ਲਏ, ਹੁਣ ਮੈਂ ਕਿਤੇ ਨਹੀਂ ਜਾਣਾ।
ਹਾਲੇਲੂਇਆ।
ਹੁਣ ਜੇ ਚੰਗਾ ਕਰੇਗਾ ਤਾਂ ਤੂੰ ਹੀ ਕਰੇਗਾ, ਜੇ ਨਹੀਂ ਕਰਨਾ ਤੇ ਇਹ ਤੋਂ ਵੱਧ ਮੌਤ ਆ ਜਾਣੀ, ਮਰਨਾ ਤੇ ਇੱਕ ਦਿਨ ਸਭਨਾਂ ਨੇ ਹੀ ਆ। ਹਾਲੇਲੂਇਆ।
Hallelujah.
Hallelujah.
ਮੈਨੂੰ ਇੱਕ ਸਾਲ ਤੋਂ ਵੀ ਉੱਤੇ ਬੀਤ ਗਿਆ ਤੇ ਜਦ ਵੱਡਾ ਦਿਨ ਸੀ ਤੇ ਸਾਰੀ ਕਲੀਸਿਆ ਜਿਹੜੀ ਸੀ ਨਾ ਉਹ ਨੱਚਦੀ ਤੇ ਗਾਉਂਦੀ, ਤੇ ਮੈਂ ਇਕੱਲੀ ਹਾਂ ਜਿਹੜੀ ਘੁੱਟਨੇ ਟੇਕ ਕੇ ਪ੍ਰਭੂ ਦੇ ਅੱਗੇ ਰੋਣ ਡਈ ਹਾਂ। ਹਾਲੇਲੂਇਆ। ਕਿ ਪ੍ਰਭੂ ਮੈਨੂੰ ਚੰਗਾ ਕਰ ਦੇ, ਜੇ ਚੰਗਾ ਕਰ ਦੇਗਾ ਤੇ ਜ਼ਿੰਦਗੀ ਤੇਰੀ ਆ।
Hallelujah.
ਹਾਲੇਲੂਇਆ।
Hallelujah.
Hallelujah.
ਤੇ ਤੂੰ ਮੈਨੂੰ ਆਪਣੇ ਲਈ ਇਸਤੇਮਾਲ ਕਰੀ, ਇਹ ਜ਼ਿੰਦਗੀ ਤੇਰੀ ਹੈ, ਕਿਸੇ ਮਨੁੱਖ ਦਾ ਮੇਰੀ ਜ਼ਿੰਦਗੀ ਤੇ ਅਧਿਕਾਰ ਨਹੀਂ ਹੋਊਗਾ ਪ੍ਰਭੂ ਜੇ ਤੂੰ ਚੰਗਾ ਕਰ ਦੇਗਾ। ਕਿਉਂਕਿ ਜਦੋਂ ਮੇਰੇ ਤੇ ਦੁਸ਼ਟ ਆਤਮਾ ਦਾ ਅਟੈਕ ਹੁੰਦਾ ਸੀ ਤੇ ਮੇਰੇ ਬੱਚੇ ਦਰਵਾਜ਼ਿਆਂ ਦੇ ਵਿੱਚ ਗਾਠਾਂ ਦੇ ਨਾਲ ਲਾ ਕੇ ਤੇ ਰੋਂਦੇ ਹੁੰਦੇ ਸੀ। ਹਾਲੇਲੂਇਆ। ਤੇ ਮੈਂ ਇਹਨਾਂ ਵੱਲ ਵੇਖ ਕੇ ਰੋਂਦੀ ਸੀ ਕਿ ਜੇ ਮੈਨੂੰ ਕੁਝ ਹੋ ਗਿਆ ਤੇ ਮੇਰੇ ਬੱਚੇ ਕੀ ਕਰਨਗੇ, ਕੌਣ ਇਹਨਾਂ ਨੂੰ ਸਾਂਭੇਗਾ।
Hallelujah.
ਸਭ ਤੋਂ ਜ਼ਿਆਦਾ ਮਾਵਾਂ ਨੂੰ ਬੱਚੇ ਪਿਆਰੇ ਹੁੰਦੇ ਆ। ਹਾਲੇਲੂਇਆ।
Hallelujah.
ਤਾਂ ਮੇਰੇ ਪਰਮੇਸ਼ਰ ਦਾ ਧੰਨਵਾਦ ਹੈ ਕਿ ਖੁਦਾ ਨੇ ਮੈਨੂੰ ਉਸ ਚੀਜ਼ ਵਿੱਚੋਂ ਬਾਹਰ ਕੱਢਿਆ। ਉਹ ਵੱਡੇ ਦਿਨ ਤੋਂ ਪੰਦਰਾਂ ਦਿਨ ਬਾਅਦ ਖੁਦਾ ਨੇ ਮੈਨੂੰ ਪਵਿੱਤਰ ਆਤਮਾ ਦਾ ਮਸਹ ਦਿੱਤਾ, ਅਭਿਸ਼ੇਕ ਕੀਤਾ ਔਰ ਖੁਦਾ ਨੇ ਮੈਨੂੰ ਆਪਣੀ ਦਾਸ ਚੁਣਿਆ। ਹਾਲੇਲੂਇਆ।
Hallelujah.
Hallelujah. ਤੇ ਵਚਨ 'ਚ ਲਿਖਿਆ ਜਿਹੜੀਆਂ ਗੱਲਾਂ ਮਨੁੱਖਾਂ ਦੇ ਕੋਲੋਂ ਅਣਹੋਣੀਆਂ ਨੇ, ਹਾਲੇਲੂਇਆ, ਉਹ ਪਰਮੇਸ਼ਰ ਦੇ ਕੋਲੋਂ ਹੋ ਸਕਦੀਆਂ ਨੇ।
Hallelujah.
ਪਰਮੇਸ਼ਰ ਸਭ ਕੁਝ ਕਰਨ ਦੀ ਸਾਮਰਥ ਰੱਖਦਾ। ਖੁਦਾਵੰਦ ਪ੍ਰਭੂ ਆਪਣੇ ਲੋਕਾਂ ਨੂੰ ਬੜੀ ਬਰਕਤ
ਯਿਸੂ ਤੇਰੇ ਲਹੂ ਦੀ ਜੈ, ਯਿਸੂ
ਤੇਰੇ ਦਾਸਾਂ ਦੇ
ਦਿਓ,
ਤੇਰੇ ਲਹੂ ਦੀ ਜੈ,
ਦਾਸਾਂ ਨੂੰ ਸਾਥ ਹੋਣਾ
ਆਸ਼ੀਸ਼ ਦਿਓ। ਇਹ ਵਚਨ ਖੁਦਾ
ਯਿਸੂ ਤੇਰੇ
ਖੁਦਾ ਬਾਪ
ਇਹਨਾਂ ਦੇ ਦਿਲ ਦੀਆਂ
ਲਹੂ ਦੀ ਜੈ, ਤੇਰੇ ਖੂਨ
ਤੇਰੀ ਤਾਰੀਫ ਕਰਦੇ,
ਤਖਤੀਆਂ ਤੇ ਬੀਜਿਆ ਜਾਏ,
ਦੀ ਜੈ, ਤੇਰੇ
ਤੇਰੀ ਮਹਿਮਾ ਕਰਦੇ, ਤੇਰੀ
ਉੱਗੇ ਫਲੇ ਸੌ ਗੁਣਾ
ਨਾਮ ਦੀ ਜੈ ਯਿਸੂ
ਵਡਿਆਈ
ਫਲ ਲਿਆਵੇ।
ਜੀ ਦਇਆ ਕਰੋ।
ਬਾਪ।
ਪਿਆਰੇ ਪਰਮੇਸ਼ਰ ਤੇਰਾ ਧੰਨਵਾਦ ਕਰਦੇ,
ਤੇਰਾ ਧੰਨਵਾਦ, ਤੇਰਾ ਧੰਨਵਾਦ
ਯਿਸੂ ਜੀ ਦਇਆ।
ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦੇ ਆ, ਯਿਸੂ ਮਸੀਹ ਦੇ ਨਾਮ 'ਚ ਮੰਗਦੇ ਆ, ਆਮੀਨ।
ਕਰਦੇ, ਮੇਰੇ ਖੁਦਾ, ਤੇਰੀ ਮਹਿਮਾ ਤੇ ਵਡਿਆਈ ਮਿਲੇ ਮੇਰੇ ਆਮੀਨ।
ਹਾਲੇਲੂਇਆ।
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 ਹਾਲੇਲੂਇਆ। ਤੂੰ ਜਾਣਨਾ, ਤੂੰ ਜਾਣੀ ਜਾਣਿਆ ਮੇਰੇ ਖੁਦਾ ਬਾਪ, ਤੇਰਾ ਸ਼ੁਕਰ ਕਰਦੇ, ਤੇਰੀ ਮਹਿਮਾ ਕਰਨੇ ਯਿਸੂ ਜੀ, ਦਇਆ ਤੇ ਰਹਿਮ ਤੇ ਤਰਸ ਕਰਨਾ।
ਔਰ ਪਿਤਾ ਪਰਮੇਸ਼ਰ ਤੇਰੀਆਂ ਬੇਟੀਆਂ ਚੰਗੀਆਂ ਹੋ ਚੁੱਕੀਆਂ ਯਿਸੂ ਮਸੀਹ ਦੇ ਨਾਮ 'ਚ। ਪਿਆਰੇ ਪਰਮੇਸ਼ਰ ਤੇਰਾ ਧੰਨਵਾਦ ਕਰਦੇ, ਤੂੰ ਚੰਗਾ ਕਰ ਚੁੱਕੇ, ਤੂੰ ਨਿਰੋਇਆ ਕਰ ਚੁੱਕੇ ਖੁਦਾ, ਤੇਰਾ ਧੰਨਵਾਦ ਕਰਦੇ ਪ੍ਰਭੂ ਜੀ, ਸਾਰੀ ਮਹਿਮਾ ਤੁਹਾਡੇ ਨਾਮ ਦਿੰਦੇ ਆ, ਯਿਸੂ ਮਸੀਹ ਦੇ ਜਿੰਦਾ ਨਾਮ 'ਚ ਮੰਗਦੇ ਆ, ਆਮੀਨ।
ਹੇ ਮੇਰੇ ਖੁਦਾ, ਤੇਰਾ ਧੰਨਵਾਦ ਕਰਦੇ, ਤੇਰੀ ਤਾਰੀਫ।
ਆਮੀਨ।
ਆ ਗੰਦੀ ਆਤਮਾ ਅੱਗੇ ਆ ਯਿਸੂ ਮਸੀਹ ਦੇ ਨਾਮ 'ਚ।
Hallelujah, hallelujah, hallelujah.
ਤੇ ਮੈਂ ਬੰਨ੍ਹਦੀ ਯਿਸੂ ਦੇ ਤੇਰੇ ਪਿਤਾ ਪਰਮੇਸ਼ਰ ਸਵਰਗੀ ਦੂਤ ਇਹਨੂੰ ਲੈ ਕੇ ਆਵੀਂ ਯਿਸੂ ਮਸੀਹ ਦੇ ਨਾਮ 'ਚ।
Shoe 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 ਮੇਰੇ ਅੱਬਾ ਜੀ, ਸ਼ੂ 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 ਆਪਣੇ ਬੱਚੇ ਨੂੰ ਚੰਗਾ ਕਰੋ, ਚੰਗਾ ਕਰੋ, ਚੰਗਾ ਕਰੋ ਮੇਰੇ ਬੱਚੇ ਨੂੰ।
ਸਵਰਗੀ ਦੂਤ ਲੈ ਕੇ ਆਵੀਂ ਯਿਸੂ ਮਸੀਹ ਦੇ ਨਾਮ 'ਚ।
ਦਇਆ ਕਰੋ, ਦਇਆ ਕਰੋ, ਦਇਆ ਕਰੋ, ਦਇਆ ਕਰੋ, ਦਇਆ ਕਰੋ ਪ੍ਰਭੂ ਜੀ।
ਅੱਗੇ ਆ, ਅੱਗੇ ਆ, ਅੱਗੇ ਆ ਸ਼ੈਤਾਨ ਯਿਸੂ ਮਸੀਹ ਦੇ ਨਾਮ 'ਚ।
ਮੈਂ ਤੁਹਾਡੇ ਸਵਰਗੀ ਦੂਤ ਪਿਤਾ ਹਾਲੇਲੂਇਆ, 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 ਹਾਲੇਲੂਇਆ।
ਅੱਗੇ ਧੰਨਵਾਦ। ਸ਼੍ਰੀ ਬਲਾ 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 ਰੇ ਬਰੇ ਕਰੇ ਰੇ
ਤੁਹਾਡੀ ਤਾਰੀਫ, ਤੁਹਾਡੀ ਤਾਰੀਫ, ਤੁਹਾਡੀ ਤਾਰੀਫ, ਤੁਹਾਡੀ ਤਾਰੀਫ।
ਈਸ਼ਵਰੀ ਬਲਾ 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 ਚੱਲ ਚੱਲ।